1 ਤਰੀਕ ਨੂੰ ਵੋਟਾਂ ਪੈਣੀਆਂ ਹੈਗੀਆਂ, ਤਾਂ ਫਿਰੋਜ਼ਪੁਰ ਲੋਕ ਸਭਾ ਸੀਟ ਦੇ ਉੱਪਰ ਮੌਜੂਦ ਆ। ਫਿਰੋਜ਼ਪੁਰ ਦੇ ਵਿੱਚ ਆ EVM ਮਸ਼ੀਨਾਂ ਦਿੱਤੀਆਂ ਜਾ ਰਹੀਆਂ ਹੈਗੀਆਂ ਸਟਾਫ ਨੂੰ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਫਿਰੋਜ਼ਪੁਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ EVM ਮਸ਼ੀਨਾਂ ਹੁਣ ਦਿੱਤੀਆਂ ਜਾ ਰਹੀਆਂ ਹੈਗੀਆਂ। ਸਟਾਫ EVM ਮਸ਼ੀਨਾਂ ਜਿਹੜੇ ਲੈ ਕੇ ਜਾਏਗਾ, ਵੱਖ-ਵੱਖ ਡਿਊਟੀਆਂ ਲੱਗੀਆਂ ਹੈਗੀਆਂ, ਸਿਕਿਉਰਿਟੀ ਜਿਹੜੀ ਹੈ ਨਾਲ ਮਿਲੇਗੀ ਔਰ ਬੂਥਾਂ ਦੇ ਉੱਪਰ ਜਾਣਗੇ ਤਾਂ ਇੱਥੋਂ ਰਵਾਨਾ ਹੋਣਗੇ। ਵੱਡੀ ਗਿਣਤੀ ਦੇ ਵਿੱਚ ਸਟਾਫ ਇੱਥੇ ਪਹੁੰਚਿਆ ਹੋਇਆ ਔਰ ਸੁਰੱਖਿਆ ਦੇ ਪ੍ਰਬੰਧ ਜਿਹੜੇ ਆ ਉਹ ਕੜੇ ਕੀਤੇ ਗਏ ਹੈਗੇ ਨੇ। ਪੰਜਾਬ ਪੁਲਿਸ ਦੇ ਨਾਲ ਪੈਰਾਮਿਲਟਰੀ ਫੋਰਸ ਵੀ ਹੈਗੀ ਹੈ ਔਰ ਵੱਖ-ਵੱਖ ਸਟੇਟਾਂ ਦੀ ਪੁਲਿਸ ਵੀ ਜਿਹੜੀ ਹੈ ਉਹ ਮੌਜੂਦ ਹੈਗੀ ਹੈ। ਤਾਂ ਸਟਾਫ ਪਹੁੰਚਿਆ ਹੋਇਆ, ਸਟਾਫ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਔਰ ਸਟਾਫ ਨੂੰ EVM ਮਸ਼ੀਨਾਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ। ਤਸਵੀਰਾਂ ਇੱਕ ਵਾਰੀ ਫਿਰ ਦਿਖਾ ਦੇਣਾ ਚਾਹੁੰਦੇ ਹੈਗੇ ਆ ਕਿ ਤੁਸੀਂ ਦੇਖ ਸਕਦੇ ਹੈਗੇ ਹੋ ਸਟਾਫ EVM ਮਸ਼ੀਨਾਂ ਜਿਹੜੀਆਂ ਨੇ ਉਹ ਮਿਲੀਆਂ ਹੈਗੀਆਂ ਨੇ ਔਰ ਜਿੱਥੇ ਜਿੱਥੇ ਡਿਊਟੀ ਲੱਗੀ ਹੈਗੀ ਆ, ਜਿੱਥੇ ਜਿੱਥੇ ਪੋਲਿੰਗ ਸਟੇਸ਼ਨ ਬਣੇ ਆ, ਜਿੱਥੇ ਜਿੱਥੇ ਜਾਣਾ ਹੈਗਾ ਉੱਥੇ ਉੱਥੇ ਸਟਾਫ ਜਾਏਗਾ। ਤਾਂ ਹੁਣ ਫਿਰੋਜ਼ਪੁਰ ਲੋਕ ਸਭਾ ਸੀਟ ਦੀ ਜਦੋਂ ਗੱਲ ਕਰਦੇ ਹੈਗੇ ਆ, ਕੱਲ ਸਵੇਰੇ ਗੱਲ ਕਰੀਏ ਤਾਂ 7 ਵਜੇ ਸ਼ੁਰੂ ਹੋ ਜਾਣੀਆਂ ਵੋਟਾਂ ਪੈਣੀਆਂ, ਤਾਂ ਸ਼ਾਮ ਦੇ 6 ਵਜੇ ਤੱਕ ਵੋਟਾਂ ਪੈਣੀਆਂ। ਗਰਮੀ ਕਾਫੀ ਹੈਗੀ ਆ, ਤਾਪਮਾਨ ਲਗਾਤਾਰ ਵੱਧ ਰਿਹਾ ਹੈਗਾ, ਤਾਂ ਇਸ ਦੇ ਵਿੱਚ ਹੀ ਇਲੈਕਸ਼ਨ ਕਮਿਸ਼ਨ ਨੇ ਇਸ ਵਾਰ ਬੜਾ ਕੁਝ ਸੋਚਿਆ ਹੈਗਾ ਕਿ ਬੂਥਾਂ ਦੇ ਉੱਪਰ ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਫਿਰ ਵੀ ਛਪੀਲਾਂ ਜਿਹੜੀਆਂ ਨੇ ਉਹ ਲਗਾਈਆਂ ਜਾਣਗੀਆਂ, ਪੱਖਿਆਂ ਦਾ ਪ੍ਰਬੰਧ ਕੀਤਾ ਗਿਆ, ਕੂਲਰ ਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਵੋਟਰਾਂ ਨੂੰ ਦਿੱਕਤ ਨਾ ਆਵੇ। ਫਿਰੋਜ਼ਪੁਰ ਲੋਕ ਸਭਾ ਸੀਟ ਦੀ ਜਦੋਂ ਅਸੀਂ ਗੱਲ ਕਰਦੇ ਹੈਗੇ ਆ ਤਾਂ ਫਿਰੋਜ਼ਪੁਰ ਲੋਕ ਸਭਾ ਸੀਟ ਤੇ ਕੁੱਲ 16,70,008 ਵੋਟਰ ਹੈਗੇ ਨੇ ਜਿਨ੍ਹਾਂ ਨੇ ਵੋਟ ਪਾਣੀ ਹੈਗੀ ਹੈ। ਫਿਰੋਜ਼ਪੁਰ ਲੋਕ ਸਭਾ ਸੀਟ ਤੇ 9 ਹਲਕੇ ਹੈਗੇ ਨੇ: ਫਿਰੋਜ਼ਪੁਰ, ਫਿਰੋਜ਼ਪੁਰ ਦਿਹਾਤੀ, ਗੁਰੂ ਹਰਸਹਾਏ, ਜਲਾਲਾਬਾਦ, ਫਾਜ਼ਿਲਕਾ, ਅਬੋਹਰ, ਸ਼੍ਰੀ ਮੁਕਤਸਰ ਸਾਹਿਬ, ਬੱਲੂਆਣਾ, ਮਲੋਟ। 1903 ਪੋਲਿੰਗ ਬੂਥ ਬਣਾਏ ਗਏ ਹੈਗੇ ਆ, ਪੋਲਿੰਗ ਸਟੇਸ਼ਨ ਬਣਾਏ ਗਏ ਹੈਗੇ ਨੇ। ਤਾਂ ਇਸ ਵਾਰ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪੋਲਿੰਗ ਹੈ ਸਟੇਸ਼ਨ ਹੈ ਜਿੱਥੇ ਵੋਟ ਪਾਉਣੀ ਹੈਗੀ ਹੈ ਉਹ ਵਧੀਆ ਤਰੀਕੇ ਦੇ ਵੀ ਬਣਾਏ ਗਏ ਹੈ, ਮਾਡਰਨ ਵੀ ਬਣਾਏ ਗਏ ਹੈਗੇ ਹੈ, ਯੂਥ ਵੱਲੋਂ ਜਿਹੜਾ ਸੰਭਾਲਿਆ ਜਾਊਗਾ ਉਹ ਵੀ ਬਣਾਏ ਗਏ ਹੈ, ਲੇਡੀਜ਼ ਵੱਲੋਂ ਜਿਹੜਾ ਬੂਥ ਸੰਭਾਲਿਆ ਜਾਊਗਾ ਉਹ ਵੀ ਬਣਾਏ ਗਏ ਹੈ। ਤਾਂ ਕਈ ਚੀਜ਼ਾਂ ਇਸ ਵਾਰ ਜਿਹੜੀਆਂ ਨਵੀਆਂ ਦੇਖਣ ਨੂੰ ਮਿਲਣਗੀਆਂ। ਯੰਗਸਟਰ ਨੂੰ ਪ੍ਰਮੋਟ ਕਰਨ, ਯੰਗਸਟਰ ਜਿਹੜਾ VOTING ਕਰਨ, ਉਸ ਲਈ ਵੀ ਜਿਹੜਾ ਉਪਰਾਲੇ ਕੀਤੇ ਗਏ ਹੈਗੇ ਨੇ। ਲਗਾਤਾਰ ਗਾਣੇ ਵੀ ਕੱਢੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ। ਹੁਣ ਪਤਾ ਇਹ ਲੱਗੇਗਾ ਕਿ 1 ਤਰੀਕ ਨੂੰ ਪੋਲਿੰਗ ਕਿੰਨੀ ਹੁੰਦੀ ਹੈ, ਵੋਟ ਪਰਸੈਂਟੇਜ ਕੀ ਰਹਿੰਦੀ ਹੈਗੀ ਹੈ। ਇਲੈਕਸ਼ਨ ਕਮਿਸ਼ਨ ਦੇ ਵੱਲੋਂ 70% ਦਾ ਜਿਹੜਾ ਟੀਚਾ ਇਹ ਰੱਖਿਆ ਗਿਆ ਹੈਗਾ ਸੀਗਾ, ਪਰ ਗਰਮੀ ਜਿਹੜੀ ਹੈ ਉਹ ਕਾਫੀ ਹੈਗੀ ਹੈ, ਜਿੰਦੇ ਕਰਕੇ ਜਿਹੜੀ ਹੈ ਔਖਾਈ ਥੋੜੀ ਜਿਹੜੀ ਪਰੇਸ਼ਾਨੀ ਜਿਹੜੀ ਹੈ ਉਹ ਹੋਊਗੀ। ਤਾਂ ਤਸਵੀਰਾਂ ਪਹਿਲੇ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ। ਇਸ ਟਾਈਮ ਜਿਹੜਾ ਸਟਾਫ ਹੈ ਉਹ ਮਸ਼ੀਨਾਂ ਜਿਹੜੀਆਂ ਨੇ ਉਹ ਲੈ ਕੇ ਆ ਰਹੇ ਹੈਗੇ ਆ, ਆਪਣੇ ਥਾਂ ਦੇ ਉੱਪਰ ਉਹਨਾਂ ਨੇ ਜਾਣਾ ਹੈਗਾ। ਹੱਥਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਟਾਫ ਨੇ ਮਸ਼ੀਨਾਂ ਫੜੀਆਂ ਹੋਈਆਂ ਔਰ ਆਪਣੀ ਥਾਂ ਤੇ ਜਿੱਥੇ ਡਿਊਟੀ ਲੱਗੀ ਹੋਈ ਹੈ ਉੱਥੇ ਪਹੁੰਚਣਾ ਹੈਗਾ। ਨਾਲ ਫੋਰਸ ਵੀ ਜਿਹੜੀ ਹੈ ਉਹ ਦਿੱਤੀ ਜਾਊਗੀ ਔਰ ਉੱਥੇ ਪਹੁੰਚਣਗੇ ਤਾਂ ਵੱਖ-ਵੱਖ ਥਾਵਾਂ ਦੇ ਉੱਪਰ। ਤਾਂ ਤੁਸੀਂ ਦੇਖ ਸਕਦੇ ਹੈਗੇ ਹੋ ਸਟਾਫ ਪਹੁੰਚ ਚੁੱਕਾ ਹੋਇਆ, ਡਿਊਟੀਆਂ ਲੱਗੀਆਂ ਹੋਈਆਂ। ਜੇ ਇਸ ਪਾਸੇ ਦੀ ਤਸਵੀਰ ਮਾਰੀਏ ਤਾਂ ਪੰਜਾਬ ਪੁਲਿਸ ਦੀ ਡਿਊਟੀਆਂ ਜਿਹੜੀਆਂ ਨੇ ਲਗਾਈਆਂ ਗਈਆਂ, ਉਹ ਇੱਥੇ ਪਹੁੰਚ ਚੁੱਕੀਆਂ ਹੋਈਆਂ ਔਰ ਉਹਨਾਂ ਦੀ ਡਿਊਟੀਆਂ ਜਿਹੜੀਆਂ ਨੇ ਲੱਗ ਰਹੀਆਂ। ਤਿਆਰੀਆਂ ਜਿਹੜੀਆਂ ਨੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਉਹ ਪੂਰੀਆਂ ਕੀਤੀਆਂ ਗਈਆਂ ਹੈਗੀਆਂ ਨੇ। ਤਾਂ ਇਸ ਪਾਸੇ ਤੁਸੀਂ ਦੇਖ ਸਕਦੇ ਹੈਗੇ ਹੋ, ਜਿੱਥੇ ਵੋਟ ਪੈਂਦੀ ਹੈਗੀ ਹੈ ਉਸ ਨੂੰ ਆਸੇ-ਪਾਸੇ ਜਿਹੜਾ ਕਵਰ ਕਰਨਾ ਹੁੰਦਾ, ਤਾਂ ਉਸ ਦੇ ਲਈ ਭਾਰਤ ਚੋਣ ਕਮਿਸ਼ਨ ਦੇ ਵੱਲੋਂ ਤੁਸੀਂ ਦੇਖ ਸਕਦੇ ਹੈਗੇ ਹੋ ਇਹ ਬਣਾਇਆ ਗਿਆ ਹੁੰਦਾ ਤੇ ਪਿੱਛੇ ਜਿਹੜੀ ਹੈ ਵੋਟ ਪੈਂਦੀ ਹੁੰਦੀ ਹੈ, ਤਾਂ ਜਿਹੜੀ ਸਾਰਾ ਸਮਾਨ ਹੈ ਉਹ ਸਟਾਫ ਨੂੰ ਦਿੱਤਾ ਜਾ ਰਿਹਾ, ਪੂਰੀ ਤਿਆਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਹੁਣ ਫਿਰੋਜ਼ਪੁਰ ਲੋਕ ਸਭਾ ਸੀਟ ਦੀ ਗੱਲ ਕਰ ਲੈਂਦੇ ਆ ਕਿ ਹਾਲਾਤ ਕੀ ਹੈਗੇ ਨੇ। ਫਿਰੋਜ਼ਪੁਰ ਲੋਕ ਸਭਾ ਸੀਟ ਦੀ ਗੱਲ ਕਰੀਏ ਤਾਂ ਚੋਣ ਪ੍ਰਚਾਰ ਬੰਦ ਹੋ ਚੁੱਕਾ ਹੋਇਆ ਹੈ। ਸਿਆਸੀ ਪਾਰਟੀਆਂ ਹੁਣ ਚੋਣ ਪ੍ਰਚਾਰ ਨਹੀਂ ਕਰ ਰਹੀਆਂ ਹੈਗੀਆਂ, ਕਿਉਂਕਿ ਕੱਲ ਜਿਹੜੀ ਹੈ ਵੋਟਾਂ ਪੈਣੀਆਂ ਹੈਗੀਆਂ, 4 ਤਰੀਕ ਨੂੰ ਰਿਜ਼ਲਟ ਆਣਾ ਹੈਗਾ। ਫਿਰੋਜ਼ਪੁਰ ਲੋਕ ਸਭਾ ਸੀਟ ਤੇ ਕੁੱਲ 29 ਉਮੀਦਵਾਰ ਖੜੇ ਹੈਗੇ ਆ, ਜਿਸ ਦੇ ਵਿੱਚ ਕਾਂਗਰਸ ਤੋਂ ਸ਼ੇਰ ਸਿੰਘ ਘੁਬਾਇਆ, ਭਾਜਪਾ ਤੋਂ ਰਾਣਾ ਗੁਰਮੀਤ ਸਿੰਘ ਸੋਢੀ, ਸ਼੍ਰੋਮਣੀ ਅਕਾਲੀ ਦਲ ਤੋਂ ਨਰਦੇਵ ਸਿੰਘ ਬੋਬੀਮਾਨ, ਭਾਜਪਾ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਗੱਲ ਕਰ ਲਈ, ਆਮ ਆਦਮੀ ਪਾਰਟੀ ਤੋਂ ਜਗਦੀਪ ਸਿੰਘ ਕਾਕਾ ਬਰਾੜ, ਬੀਐਸਪੀ ਤੋਂ ਸੁਰਿੰਦਰ ਕੰਬੋਜ, ਵੱਖ-ਵੱਖ ਆਜ਼ਾਦ ਉਮੀਦਵਾਰ ਵੀ ਖੜੇ ਹੋਏ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਗੁਰਚਰਨ ਸਿੰਘ ਭੁੱਲਰ, ਸ਼੍ਰੋਮਣੀ ਅਕਾਲੀ ਦਲ ਫਤਿਹ ਤੋਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਵੱਖ-ਵੱਖ ਆਜ਼ਾਦ ਉਮੀਦਵਾਰ, ਕੁੱਲ 29 ਉਮੀਦਵਾਰ ਜਿਹੜਾ ਚੋਣ ਮੈਦਾਨ ਦੇ ਵਿੱਚ ਹੈ ਔਰ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤਿਆਰੀਆਂ ਜਿਹੜੀਆਂ ਨੇ ਉਹ ਪੂਰੀਆਂ ਕਰ ਲਿੱਤੀਆਂ ਗਈਆਂ ਔਰ ਈਵੀਐਮ ਮਸ਼ੀਨਾਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਹੈਗੀਆਂ ਔਰ ਪੋਲਿੰਗ ਬੂਥਾਂ ਦੇ ਉੱਪਰ ਲੈ ਕੇ ਜਾਇਆ ਜਾਏਗਾ ਤਾਂ ਕਿ ਸਵੇਰੇ 7 ਵਜੇ VOTING ਜਿਹੜੀ ਹੈ ਉਹ ਸ਼ੁਰੂ ਹੋ ਜੇ ਔਰ ਸ਼ਾਮ ਦੇ 6 ਵਜੇ ਤੱਕ ਇਹ VOTING ਹੋਣੀ ਹੈ, ਕਿਉਂਕਿ ਗਰਮੀ ਕਾਫੀ ਹੈਗੀ ਹੈ, ਤਾਂ ਇਸ ਕਰਕੇ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਟਾਈਮ ਰੱਖਿਆ ਗਿਆ ਹੈਗਾ। ਕੈਮਰਾ ਪਰਸਨ ਰੋਹੀ ਦੇ ਨਾਲ ਸਣੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।